ਕਿ ਬਹੁਤ ਉਹਨਾਂ ਮਹਾਪੁਰਖਾਂ ਦੇ ਇਤਿਹਾਸ ਦੇ ਵਿੱਚ ਇਸ ਤਰ੍ਹਾਂ ਦੇ ਜ਼ਿਕਰ ਆਉਂਦੇ ਨੇ ਵੀ ਮੀਲਾਂ ਤੱਕ ਉਹਨਾਂ ਦੀ ਆਵਾਜ਼ ਆਸਾਨੀ ਦੇ ਨਾਲ ਸੁਣੀ ਜਾ ਸਕਦੀ ਸੀ ਅੱਜ ਕੱਲ ਤੇ ਲਾਊਡ ਸਪੀਕਰ ਨੇ ਅੱਜ ਕੱਲ ਤੇ ਭਲਾ ਮੰਨ ਲਿਆ ਵੀ ਮੀਲਾਂ ਤੱਕ ਆਵਾਜ਼ ਚਲੀ ਜਾਏਗੀ ਉਦੋਂ ਤੇ ਕੋਈ ਲਾਊਡ ਸਪੀਕਰ ਨਹੀਂ ਸਨ ਹੋਇਆ ਕਰਦੇ ਕੱਲ ਦੀ ਹੀ ਗੱਲ ਹੈ ਆ ਲੋਟਬਦੀ ਜਿਹੜਾ ਉੱਥੇ ਮਹਾਪੁਰਖਾਂ ਦਾ ਸਥਾਨ ਹੈ ਉੱਥੇ ਹੁਣ ਸੇਵਾ ਕਰਵਾ ਰਹੇ ਨੇ ਉਥੋਂ ਦੇ ਮੁੱਖੀ ਮਹਾਪੁਰਖ ਬਾਬਾ ਜਸਦੇਵ ਸਿੰਘ ਜੀ ਉਹਨਾਂ ਨੇ ਮੈਨੂੰ ਬਚਨ ਸੁਣਾਇਆ ਵੀ ਜਿਹੜੇ ਇਹਨਾਂ ਦੇ ਬਜ਼ੁਰਗ ਸਨ ਨਾ ਉਹ ਸੰਤ ਬਾਬਾ ਤਰਸ ਸਿੰਘ ਜੀ ਮਹਾਰਾਜ ਮਾਸੂਆਣੇ ਵਾਲਿਆਂ ਦੇ ਸੰਗੀਤ ਸਨ ਦੇਖੋ ਕਿੱਥੇ ਇਥੋਂ ਲੋਹਟਵਦੀ ਪਿੰਡ ਹੈ ਜੇ ਆਪਾਂ ਨੇੜੇ ਦੇ ਨੇੜੇ ਕੋਈ ਸ਼ਾਰਟਕਟ ਰਸਤਾ ਵੀ 5-7 ਕਿਲੋਮੀਟਰ ਤਾਂ ਹੋਏਗਾ ਹੀ ਨਾ ਜ਼ਿਆਦਾ ਭਾਵੇਂ ਹੋਵੇ ਇਥੋਂ ਜਦੋਂ ਮਹਾਪੁਰਖਾਂ ਨੇ ਸ੍ਰੀ ਆਸਾ ਦੀ ਵਾਰ ਦਾ ਕੀਰਤਨ ਸ਼ੁਰੂ ਕਰ ਦੇਣਾ ਨਾ ਆਵਾਜ਼ ਉਹਨਾਂ ਦੀ ਇਥੋਂ ਲੋਹਟ ਵੱਧੀ ਜਾਇਆ ਕਰਦੀ। ਔਰ ਉਹਨਾਂ ਬਜ਼ੁਰਗਾਂ ਨੇ ਉਥੋਂ ਨਾਲ-ਨਾਲ ਸ੍ਰੀ ਆਸਰੀ ਵਾਰ ਦਾ ਗਾਇਨ ਕਰਦਿਆਂ ਨੇ ਇੱਥੇ ਪਹੁੰਚਿਆ ਕਰਨਾ। ਸਾਰੇ ਰਸਤੇ ਮਹਾਂਪੁਰਖਾਂ ਦੀ ਆਵਾਜ਼ ਸੁਣਨੀ ਤੁਸੀਂ ਅੰਦਾਜ਼ਾ ਲਾ ਲਓ ਕਿੰਨੀ ਉਹਨਾਂ ਦੀ ਬੁਲੰਦ ਆਵਾਜ਼ ਹੋਵੇਗੀ। ਜਦੋਂ ਮਹਾਂਪੁਰਖਾਂ ਨੇ ਸ਼ਬਦ ਦੇ ਧਾਰਨਾ ਪੜ੍ਹੀ